ਫਾਜ਼ਿਲਕਾ ਦੀ ਸਬ ਡਿਵੀਜ਼ਨ ਜਲਾਲਾਬਾਦ ਦੀ ਪੁਲਿਸ ਚੌਕੀ ਘੁਬਾਇਆ ਵਿੱਚ ਧੰਨ ਧੰਨ Baba Budha Sahib Ji ਦੇ ਮੇਲੇ ਦੇ ਸਬੰਧ ਵਿੱਚ ਪੁਲਿਸ ਮੁਲਾਜ਼ਮਾਂ ਵੱਲੋਂ ਲਗਾਇਆ ਗਿਆ ਬ੍ਰੈਡ ਪਕੌੜੇ ਦਾ ਲੰਗਰ। ਫਾਜ਼ਿਲਕਾ ਦੀ ਸਬ ਡਿਵੀਜ਼ਨ ਜਲਾਲਾਬਾਦ ਦੀ ਚੌਕੀ ਪੁਲਿਸ ਘੁਬਾਇਆ ਵਿੱਚ ਅੱਜ Baba Budha Sahib Ji ਦੇ ਮੇਲੇ ਦੇ ਸਬੰਧ ਦੇ ਵਿੱਚ ਅੱਜ ਬ੍ਰੈਡ ਪਕੌੜੇ ਦਾ ਲੰਗਰ ਬੜੀ ਖੁਸ਼ੀ ਨਾਲ ਲਗਾਇਆ ਗਿਆ। ਪੁਲਿਸ ਮੁਲਾਜ਼ਮਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਨੂੰ ਅੱਜ ਮਾਣ ਮਹਿਸੂਸ ਹੋ ਰਿਹਾ ਕਿ ਉਹਨਾਂ ਵੱਲੋਂ ਬਾਬਾ ਜੀ ਦੇ ਮੇਲੇ ਤੇ ਅੱਜ ਲੰਗਰ ਲਗਾਇਆ ਗਿਆ ਔਰ ਬੜੀ ਉਤਸ਼ਾਹ ਦੇ ਨਾਲ ਇਲਾਕਾ ਵਾਸੀ ਇਸ ਚੌਕੀ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਬ੍ਰੈਡ ਪਕੌੜੇ ਦਾ ਲੰਗਰ ਛਕਿਆ। ਉਹਨਾਂ ਨੇ ਕਿਹਾ ਕਿ ਪੁਲਿਸ ਦੇ ਮਾੜੇ ਕੰਮ ਤਾਂ ਲੋਕਾਂ ਤੱਕ ਪਹਿਲਾਂ ਪਹੁੰਚ ਜਾਂਦੇ ਹਨ, ਪਰ ਚੰਗੇ ਕੰਮਾਂ ਨੂੰ ਥੋੜ੍ਹਾ ਸਮਾਂ ਲੱਗਦਾ ਹੈ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਚੰਗੇ ਉਪਰਾਲੇ ਵੀ ਕੀਤੇ ਜਾਂਦੇ ਹਨ, ਪਰ ਚੰਗੇ ਉਪਰਾਲੇ ਲੋਕਾਂ ਤੱਕ ਘੱਟ ਪਹੁੰਚਦੇ ਹਨ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਅੱਜ ਬੜੀ ਖੁਸ਼ੀ ਦੇ ਨਾਲ Baba Budha Sahib Ji ਦੇ ਮੇਲੇ ਦੇ ਸਬੰਧ ਦੇ ਵਿੱਚ ਅੱਜ ਪੁਲਿਸ ਚੌਕੀ ਘੁਬਾਇਆ ਦੇ ਵਿੱਚ ਬ੍ਰੈਡ ਪਕੌੜੇ ਅਤੇ ਚਾਹ ਦਾ ਲੰਗਰ ਲਗਾਇਆ ਗਿਆ, ਜਿਸ ਦੇ ਚਲਦਿਆਂ ਅੱਜ ਇਲਾਕਾ ਵਾਸੀ ਬੜੀ ਖੁਸ਼ੀ ਦੇ ਨਾਲ ਪੁਲਿਸ ਚੌਕੀ ਦੇ ਵਿੱਚ ਪਹੁੰਚ ਕੇ ਬ੍ਰੈਡ ਪਕੌੜੇ ਅਤੇ ਚਾਹ ਦਾ ਲੰਗਰ ਛਕ ਰਹੇ ਹਨ। ਉਹਨਾਂ ਨੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਆਪਸੀ ਭਾਈਚਾਰਾ ਬਣਾਉਣ ਦੀ ਵੀ ਅਪੀਲ ਕੀਤੀ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ Facebook page ਤੇ ਨਵੇਂ ਹੋ ਤਾਂ ਸਾਡੇ Facebook page ਨੂੰ ਹੁਣੇ ਫੋਲੋ ਕਰ ਲਓ।
ਧੰਨ ਧੰਨ ਬਾਬਾ ਬੁੱਢਾ ਸਾਹਿਬ ਦੇ ਮੇਲੇ ਦੀ ਖੁਸ਼ੀ ਵਿੱਚ ਅਸੀਂ ਅੱਜ ਆਪਣੀ ਚੌਂਕੀ 'ਚ ਪਕੌੜਿਆਂ ਦਾ, ਬਰੈਡਾਂ ਦਾ ਲੰਗਰ ਲਾਇਆ ਜੀ। ਬਹੁਤ ਮਹਿਸੂਸ ਹੋ ਰਿਹਾ, ਇਲਾਕੇ ਦੇ ਸਮੂਹ ਸੰਗਤਾਂ ਬੜੀ ਖੁਸ਼ੀ ਨਾਲ ਲੰਗਰ ਛਕ ਰਹੀਆਂ ਨੇ ਤੇ ਪਰਮਾਤਮਾ ਇਲਾਕੇ ਦੀ ਸੁੱਖ ਸ਼ਾਂਤੀ ਬਣਾਈ ਰੱਖੇ ਜੀ।
ਬਹੁਤ ਵਾਰੀ ਵੇਖਣ ਨੂੰ ਮਿਲਦਾ ਵੀ ਪੁਲਿਸ ਤੇ ਹਮੇਸ਼ਾ ਇਲਜ਼ਾਮ ਹੀ ਰਹਿੰਦੇ ਨੇ, ਪਰ ਚੰਗੇ ਕੰਮਾਂ ਨੂੰ ਲੋਕ ਨਹੀਂ ਵੇਖਦੇ। ਅੱਜ ਤੁਸੀਂ ਇੱਕ ਵਧੀਆ, ਵੈਸੇ ਪੁਲਿਸ ਬਹੁਤ ਚੰਗੇ ਕੰਮ ਕਰਦੀ ਰਹਿੰਦੀ, ਪਰ ਕਿਤੇ ਨਾ ਕਿਤੇ ਉਹ ਲੋਕਾਂ ਤੱਕ ਨਹੀਂ ਪਹੁੰਚਦੇ।
ਚਲੋ ਜੀ, ਚੰਗਾ ਕੰਮ ਤਾਂ ਪਹੁੰਚ ਹੀ ਜਾਂਦਾ ਜੀ, ਬਾਕੀ ਪੁਲਿਸ ਦੇ ਮਾੜੇ ਕੰਮ ਲੋਕਾਂ ਨੂੰ ਜ਼ਿਆਦਾ ਦਿਖਦੇ ਆ ਜੀ ਤੇ ਚੰਗੇ ਕੰਮ ਤਾਂ ਘੱਟ ਹੀ ਦਿਖਦੇ ਆ ਜੀ। ਬਾਕੀ ਪੁਲਿਸ ਦਾ ਤਾਂ ਇਹੀ ਹੁੰਦਾ ਜੀ ਵੀ ਚੰਗਾ ਹੀ ਹੋਵੇ, ਕਿਸੇ ਦਾ ਕੋਈ ਮਾੜਾ ਨਾ ਹੋਵੇ ਜੀ।
ਇਲੈਕਸ਼ਨ ਆ ਰਹੇ ਨੇ ਸਰਪੰਚੀ ਦੇ, ਔਰ ਇਲਾਕਾ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਲਾਕਾ ਵਾਸੀਆਂ ਨੂੰ ਇਹ ਕਹਿਣਾ ਜੀ, ਆਪਸ ਵਿੱਚ ਆਪਸੀ ਭਾਈਚਾਰਾ ਬਣਾ ਕੇ ਰੱਖੋ ਜੀ, ਆਪਸੀ ਸਾਂਝ ਬਣਾ ਕੇ ਰੱਖੋ, ਕਿਸੇ ਨਾਲ ਲੜਾਈ ਝਗੜਾ ਨਾ ਕਰੋ ਤੇ ਆਪਦੀ ਸਾਂਝ ਬਣਾ ਕੇ ਰੱਖੋ।
Baba Budha Sahib Ji ਯਾਦ 'ਚ ਜਿਹੜਾ ਜੀ ਸਾਲਾਨਾ ਮੇਲਾ ਲੱਗਦਾ, ਉਹਦੇ ਸੰਬੰਧ ਵਿੱਚ ਅਸੀਂ ਜਿਹੜਾ ਅੱਜ ਚੌਂਕੀ ਇੰਚਾਰਜ ਸਰਦਾਰ ਬਲਕਾਰ ਸਿੰਘ ਘੁਬਾਇਆ ਦੇ ਨਾਲ ਅਸੀਂ ਮਿਲ ਕੇ ਜਿਹੜਾ ਇੱਥੇ ਲੰਗਰ ਲਗਾਇਆ ਜੀ ਤੇ ਜਿਹੜੀ ਆਉਣ ਜਾਣ ਵਾਲੀ ਸੰਗਤ ਜਿਹੜਾ ਉਹਨਾਂ ਨੂੰ ਅਸੀਂ ਲੰਗਰ ਛਕਾ ਰਹੇ ਹਾਂ ਜੀ।
ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਵੋਟਾਂ ਆ ਰਹੀਆਂ ਨੇ, ਪਿੰਡਾਂ ਦੇ ਵਿੱਚ ਲੜਾਈਆਂ ਵੀ ਹੋਣਗੀਆਂ ਇਹਨਾਂ ਦਿਨਾਂ ਦੇ ਵਿੱਚ।
ਅਸੀਂ ਸਾਰੇ ਇਲਾਕਾ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਵੀ ਜਿਹੜਾ ਆਪਣਾ ਆਪਸੀ ਭਾਈਚਾਰਾ ਜਿਹੜਾ ਇਹ ਬਣਾ ਕੇ ਰੱਖਣ। ਜਿਹੜੀਆਂ ਵੋਟਾਂ ਨੇ ਤਾਂ 5 ਸਾਲਾਂ ਬਾਅਦ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਜਿਹੜਾ ਆਪਣਾ ਭਾਈਚਾਰਾ ਇਹ ਸਦਾ ਵਾਸਤੇ ਜਿਹੜਾ ਬਣਿਆ ਰਹਿਣਾ ਚਾਹੀਦਾ। ਤੇ ਜਿਹੜੀਆਂ ਵੋਟਾਂ ਰਲ ਮਿਲ ਕੇ ਆਪਾਂ ਜਿਹੜਾ ਬੰਦਾ ਜਿਹੜਾ ਕੈਂਡੀਡੇਟ ਵਧੀਆ ਲੱਗਦਾ ਉਹਨੂੰ ਪਾਉਣ, ਜਿਹੜਾ ਇਹਨਾਂ ਦੇ ਕੰਮ ਆਵੇ, ਸਰਕਾਰੀ ਦਰਬਾਰ ਇਹਨਾਂ ਦੇ ਨਾਲ ਜਾਵੇ, ਦੁੱਖ ਤਕਲੀਫ ਦੇ ਵਿੱਚ ਜਿਹੜਾ ਉਹ ਇਹਨਾਂ ਦੇ ਨਾਲ ਖੜੇ, ਉਹੀ ਸਰਪੰਚ ਬਣਾਉਣਾ ਚਾਹੀਦਾ। ਤੇ ਨਾਲ ਇੱਕ ਜਿਹੜਾ ਪੜ੍ਹਿਆ ਲਿਖਿਆ ਬੰਦਾ ਹੋਣਾ ਚਾਹੀਦਾ ਪਿੰਡ ਦਾ ਜਿਹੜਾ ਸਰਪੰਚ, ਜਿਹੜਾ ਜਿਹਨੂੰ ਹਰ ਇੱਕ ਮਹਿਕਮੇ ਬਾਰੇ, ਕੰਮਕਾਰ ਬਾਰੇ ਨੌਲੇਜ ਹੋਵੇ, ਜਿਹੜਾ ਪਿੰਡ ਵਾਸਤੇ ਕੋਈ ਵਧੀਆ ਸਕੀਮ ਵਗੈਰਾ ਸਰਕਾਰ ਦੇ ਕੋਲੋਂ ਲੈ ਕੇ ਆਵੇ, ਉੱਦਾਂ ਦਾ ਸਰਪੰਚ ਹੀ ਚੁਣਨਾ ਚਾਹੀਦਾ। ਤੇ ਪਿੰਡ 'ਚ ਜਿਹੜੀ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ ਤੇ ਆਪਸ ਵਿੱਚ ਭਾਈਚਾਰਾ ਜਿਹੜਾ ਇਹਨਾਂ ਨੂੰ ਬਣਾ ਕੇ ਰੱਖਣਾ ਚਾਹੀਦਾ। ਇਹ ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ।